ਚਾੜ ਕੇ ਜਾਂਦਾ ਰਿਹਾ 12-1 ਵਜੇ, ਫਿਰ ਮੈਂ ਆਇਆ ਸੀ, ਗੇੜਾ ਮਾਰ ਕੇ ਗਿਆ ਸੀ।
ਅੱਛਾ।
12-1 ਵਜੇ ਬਾਅਦ ਮੈਂ ਕੋਈ ਨਹੀਂ ਸੀ ਨੁਕਸਾਨ ਹੋਇਆ ਸੀ। ਮੈਂ ਆ ਕੇ ਵੇਖਿਆ 6 ਵਜੇ ਤੱਕ ਆਇਆ ਜਦੋਂ, ਉਦੋਂ ਮੈਂ ਫਿਰ ਵੇਖਿਆ ਜੀ ਭੇਡਾਂ ਮਰੀਆਂ ਪਈਆਂ ਸੀ।
ਟੀਮ ਲੱਗੀ ਹੈ, ਇੱਕ ਵਾਰੀ ਅਸੀਂ ਉਹਨਾਂ ਨੂੰ ਜਿਹੜਾ ਵਾ ਟ੍ਰੀਟਮੈਂਟ ਦੇ ਰਹੇ ਹਾਂ। ਜਿਹੜੀ ਟ੍ਰੀਟਮੈਂਟ ਦੇਣ ਤੋਂ ਬਾਅਦ ਫਿਰ ਅਸੀਂ ਜਿਹੜਾ ਨੈਕਸਟ ਸਟੈਪ ਦੇ ਵਿੱਚ ਪੋਸਟਮਾਰਟਮ ਵੱਲ ਆਵਾਂਗੇ।
ਠੀਕ ਠੀਕ ਹੈ। ਠੀਕ ਹੈ।
ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਸਕੇਗਾ ਫਾਈਨਲ।
ਜਾਨਵਰ ਨੇ ਅਟੈਕ ਕੀਤਾ ਹੁੰਦਾ। ਬਾਕੀ ਡਾਕਟਰਾਂ ਦੀ ਟੀਮ ਆਈ ਹੋਈ ਹੈ, ਜੀਵ ਰੱਖਿਆ ਵਾਲੇ ਵੀ ਆਏ ਹੋਏ ਨੇ ਤੇ ਜਿਵੇਂ ਇਹ ਆਪਾਂ ਨੂੰ ਕਿਹਾ ਰਿਪੋਰਟ ਦੇਣਗੇ ਪੋਸਟਮਾਰਟਮ ਕਰਕੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ। ਹਾਂਜੀ, ਤੁਹਾਡਾ?
ਅਮਿਤ ਜੀ।
ਅਮਿਤ ਜੀ, ਕਦੋਂ ਪਤਾ ਲੱਗਿਆ ਤੁਹਾਨੂੰ ਇਹ ਭੇਡਾਂ ਉੱਪਰ ਜਿਹੜਾ ਅਟੈਕ ਹੋਇਆ?
ਇਹ ਤਾਂ ਸਵੇਰੇ 6 ਵਜੇ ਲੱਗਿਆ ਜੀ।
ਰਾਤ ਨੂੰ ਕਿੰਨੇ ਵਜੇ ਛੱਡ ਗਏ ਸੀ?
ਰਾਤ ਨੂੰ 8 ਵਜੇ ਛੱਡ ਕੇ, 8 ਵਜੇ ਮਾਲ ਜਾਂਦਾ, 7 ਵਜੇ ਲਿਆਂਦਾ ਮਾਲ, ਮੈਂ ਚਾੜ ਕੇ ਜਾਂਦਾ ਰਿਹਾ 12-1 ਵਜੇ, ਫਿਰ ਮੈਂ ਆਇਆ ਸੀ, ਗੇੜਾ ਮਾਰ ਕੇ ਗਿਆ ਸੀ।
ਅੱਛਾ।
12-1 ਵਜੇ ਬਾਅਦ ਮੈਂ ਕੋਈ ਨਹੀਂ ਸੀ ਨੁਕਸਾਨ ਹੋਇਆ ਸੀ। ਮੈਂ ਆ ਕੇ ਵੇਖਿਆ 6 ਵਜੇ ਤੱਕ ਆਇਆ ਜਦੋਂ, ਉਦੋਂ ਮੈਂ ਫਿਰ ਵੇਖਿਆ ਜੀ ਭੇਡਾਂ ਮਰੀਆਂ ਪਈਆਂ ਸੀ।
ਕਿੰਨੀਆਂ ਕੁ ਭੇਡਾਂ ਮਰ ਗਈਆਂ?
ਇਹ ਪੰਜਾ ਜਾਨਵਰ ਹੈ ਜੀ।
ਅੱਛਾ, ਕਿੰਨਾ ਕੁ ਦਾ ਨੁਕਸਾਨ ਹੋ ਗਿਆ? ਨੁਕਸਾਨ ਕਿੰਨੇ ਕੁ ਦਾ ਹੋ ਗਿਆ?
ਇਹ ਹੋ ਗਿਆ ਜੀ 5-4 ਲੱਖ ਦਾ ਮੇਰਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਤੋਂ?
ਇਹ ਮੰਗ ਕਰਦਾ ਮੈਨੂੰ ਮੁਆਵਜ਼ਾ ਦਿੱਤਾ ਜਾਵੇ ਮੇਰਾ ਨੁਕਸਾਨ ਹੈ। ਮੈਂ ਗਰੀਬ ਬੰਦਾ, ਮੇਰਾ ਤਾਂ ਆਹੀ ਕਾਰੋਬਾਰ ਚੱਲਦਾ ਸੀ ਮੇਰੇ ਕੋਲ, ਹੋਰ ਕੁਛ ਹੈ ਨਹੀਂ ਮੇਰੇ ਕੋਲ।
ਹੂੰ ਠੀਕ। ਡਾਕਟਰ ਸਾਹਿਬ, ਕੀ ਕਾਰਨ ਲੱਗਦਾ ਭੇਡਾਂ ਮਰਨ ਦਾ ਜੀ?
ਐਕਚੁਅਲੀ ਸਾਨੂੰ ਇਹ ਲੱਗ ਰਿਹਾ ਵਾ ਕਿ ਜਿਵੇਂ ਕਿਸੇ ਐਨੀਮਲ ਦਾ ਅਟੈਕ ਹੁੰਦਾ, ਕਿਉਂਕਿ ਸਾਰੇ ਹੀ ਐਨੀਮਲ ਆ ਜਿਹੜੇ ਉਹਨਾਂ ਤੇ ਇੰਜਰੀ ਮਾਰਕਸ ਹੈਗੇ ਨੇ।
ਠੀਕ ਹੈ ਜੀ।
ਸੋ ਜਿੰਨੇ ਵੀ ਮੈਂ ਐਨੀਮਲ ਡੈਥ ਹੋਈ ਆ, ਲਗਭਗ ਸਾਰੇ ਐਨੀਮਲ ਗੇਟ ਦੇ ਕੋਲ ਇਕੱਠੇ ਹੋਏ ਸੀ, ਇੱਕ ਦੂਜੇ ਦੇ ਉੱਤੇ ਪਏ ਹੋਏ ਸੀ ਜਦੋਂ ਅਸੀਂ ਸਵੇਰੇ ਆ ਕੇ ਵੇਖਿਆ।
ਠੀਕ ਹੈ। ਠੀਕ ਹੈ ਜੀ।
ਸੋ ਹੁਣ ਅਸੀਂ ਜਿਹੜਾ, ਕਿਉਂਕਿ ਪਹਿਲੀ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਜਿਹੜੇ ਬਚੇ ਹੋਏ ਨੇ, 25 ਦੇ ਕਰੀਬ ਐਨੀਮਲ ਬਚੇ ਹੋਏ ਨੇ, ਉਹਨਾਂ ਤੇ ਇੱਕ ਦੇ ਫ੍ਰੈਕਚਰ ਹੈ, ਦੋ ਤਿੰਨ ਦੇ ਜ਼ਖਮ ਨੇ ਕਾਫੀ ਵੱਡੇ ਜਿਨ੍ਹਾਂ ਨੂੰ ਟਾਂਕੇ ਲਾਉਣ ਦੀ ਜ਼ਰੂਰਤ ਹੈ, ਇੱਕ ਦੀ ਅੱਖ ਦੇ ਵਿੱਚ ਜ਼ਖਮ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਕੁਛ ਬੜੇ ਸ਼ੌਕ ਦੇ ਵਿੱਚ ਨੇ ਐਨੀਮਲ। ਸੋ ਸਾਡੀ ਟੀਮ ਲੱਗੀ ਹੈ, ਇੱਕ ਵਾਰੀ ਅਸੀਂ ਉਹਨਾਂ ਨੂੰ ਜਿਹੜਾ ਵਾ ਟ੍ਰੀਟਮੈਂਟ ਦੇ ਰਹੇ ਹਾਂ। ਜਿਹੜੀ ਟ੍ਰੀਟਮੈਂਟ ਦੇਣ ਤੋਂ ਬਾਅਦ ਫਿਰ ਅਸੀਂ ਜਿਹੜਾ ਨੈਕਸਟ ਸਟੈਪ ਦੇ ਵਿੱਚ ਪੋਸਟਮਾਰਟਮ ਵੱਲ ਆਵਾਂਗੇ।
ਠੀਕ ਠੀਕ ਹੈ। ਠੀਕ ਹੈ।
ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਸਕੇਗਾ ਫਾਈਨਲ ਰੀਜ਼ਨ ਕੀ ਆ ਵੀ ਕਿਸ ਕਰਕੇ ਐਨੀਮਲ ਦੀ ਡੈਥ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਕਿਹੜਾ ਲੱਗਦਾ ਸਰ ਐਨੀਮਲ, ਕਿਹੜਾ ਲੱਗਦਾ ਜੀ ਜਿਹਨੇ ਅਟੈਕ ਕੀਤਾ ਜੀ?
ਇਹ ਨਹੀਂ ਕੁਛ ਕਹਿ ਸਕਦੇ ਜੀ, ਕਿਉਂਕਿ ਸਾਨੂੰ ਇੱਕ ਜਗ੍ਹਾ ਤੇ ਫੁੱਟਪ੍ਰਿੰਟਸ ਲੱਗੇ ਨੇ, ਉਹ ਵਾਈਲਡ ਲਾਈਫ ਦੀ ਟੀਮ ਆਏਗੀ, ਉਹ ਦੇਖੇਗੀ ਵੀ ਕੁੱਤਾ ਹੈ ਜਾਂ ਕੋਈ ਹੋਰ ਜਾਨਵਰ ਲੱਗਦਾ, ਕਿਉਂਕਿ ਅਸੀਂ ਉਹਨੂੰ ਨਹੀਂ ਕਰ ਸਕਦੇ ਤਸਦੀਕ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਸਰ। ਕੀ ਰਿਪੋਰਟ ਬਣਾਈ ਹੈ ਜੀ ਤੁਸੀਂ? ਕਿਵੇਂ ਲੱਗਦਾ ਇਹ ਅਟੈਕ ਕਿਸੇ ਵਿਅਕਤੀ ਦਾ ਜਾਂ ਕੋਈ ਜਾਨਵਰ ਵਗੈਰਾ ਦਾ ਜੀ?
ਦੇਖਦੇ ਹਾਂ, ਹਾਲੀ ਤਾਂ ਜਿਹੜਾ ਇਹਨਾਂ ਦਾ ਮਾਲਕ ਹੈ, ਉਹਨਾਂ ਦਾ ਆਪਾਂ ਬਿਆਨ ਲਿਖਿਆ ਹੈ ਤੇ ਉਹਨੇ ਵੀ ਇਹ ਗੱਲ ਹੀ ਕਹੀ ਹੈ ਵੀ ਕੋਈ ਲੱਗਦਾ ਜਿਵੇਂ ਕਿਸੇ ਜਾਨਵਰ ਨੇ ਅਟੈਕ ਕੀਤਾ ਹੁੰਦਾ। ਬਾਕੀ ਡਾਕਟਰਾਂ ਦੀ ਟੀਮ ਆਈ ਹੋਈ ਹੈ, ਜੀਵ ਰੱਖਿਆ ਵਾਲੇ ਵੀ ਆਏ ਹੋਏ ਨੇ ਤੇ ਜਿਵੇਂ ਇਹ ਆਪਾਂ ਨੂੰ ਕਿਹਾ ਰਿਪੋਰਟ ਦੇਣਗੇ ਪੋਸਟਮਾਰਟਮ ਕਰਕੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਜੀ। ਠੀਕ ਹੈ ਸਰ।
ਹਾਂਜੀ।
ਚਾੜ ਕੇ ਜਾਂਦਾ ਰਿਹਾ 12-1 ਵਜੇ, ਫਿਰ ਮੈਂ ਆਇਆ ਸੀ, ਗੇੜਾ ਮਾਰ ਕੇ ਗਿਆ ਸੀ।
ਅੱਛਾ।
12-1 ਵਜੇ ਬਾਅਦ ਮੈਂ ਕੋਈ ਨਹੀਂ ਸੀ ਨੁਕਸਾਨ ਹੋਇਆ ਸੀ। ਮੈਂ ਆ ਕੇ ਵੇਖਿਆ 6 ਵਜੇ ਤੱਕ ਆਇਆ ਜਦੋਂ, ਉਦੋਂ ਮੈਂ ਫਿਰ ਵੇਖਿਆ ਜੀ ਭੇਡਾਂ ਮਰੀਆਂ ਪਈਆਂ ਸੀ।
ਟੀਮ ਲੱਗੀ ਹੈ, ਇੱਕ ਵਾਰੀ ਅਸੀਂ ਉਹਨਾਂ ਨੂੰ ਜਿਹੜਾ ਵਾ ਟ੍ਰੀਟਮੈਂਟ ਦੇ ਰਹੇ ਹਾਂ, ਜਿਹੜੀ ਟ੍ਰੀਟਮੈਂਟ ਦੇਣ ਤੋਂ ਬਾਅਦ ਫਿਰ ਅਸੀਂ ਜਿਹੜਾ ਨੈਕਸਟ ਸਟੈਪ ਦੇ ਵਿੱਚ ਪੋਸਟਮਾਰਟਮ ਵੱਲ ਆਵਾਂਗੇ।
ਠੀਕ ਠੀਕ ਹੈ। ਠੀਕ ਹੈ।
ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਸਕੇਗਾ ਫਾਈਨਲ।
ਜਾਨਵਰ ਨੇ ਅਟੈਕ ਕੀਤਾ ਹੁੰਦਾ। ਬਾਕੀ ਡਾਕਟਰਾਂ ਦੀ ਟੀਮ ਆਈ ਹੋਈ ਹੈ, ਜੀਵ ਰੱਖਿਆ ਵਾਲੇ ਵੀ ਆਏ ਹੋਏ ਨੇ, ਤੇ ਜਿਵੇਂ ਇਹ ਆਪਾਂ ਨੂੰ ਕਿਹਾ ਰਿਪੋਰਟ ਦੇਣਗੇ ਪੋਸਟਮਾਰਟਮ ਕਰਕੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ। ਹਾਂ ਤੁਹਾਡਾ?
ਅਮਿਤ ਜੀ।
ਅਮਿਤ ਜੀ, ਕਦੋਂ ਪਤਾ ਲੱਗਿਆ ਤੁਹਾਨੂੰ ਇਹ ਭੇਡਾਂ ਉੱਪਰ ਜਿਹੜਾ ਅਟੈਕ ਹੋਇਆ?
ਇਹ ਤਾਂ ਸਵੇਰੇ 6 ਵਜੇ ਲੱਗਿਆ ਜੀ।
ਰਾਤ ਨੂੰ ਕਿੰਨੇ ਵਜੇ ਛੱਡ ਗਏ ਸੀ?
ਰਾਤ ਨੂੰ 8 ਵਜੇ ਛੱਡ ਕੇ, 8 ਵਜੇ ਮਾਲ ਜਾਂਦਾ, 7 ਵਜੇ ਲਿਆਉਂਦਾ ਮਾਲ, ਮੈਂ ਚਾੜ ਕੇ ਜਾਂਦਾ ਰਿਹਾ 12-1 ਵਜੇ, ਫਿਰ ਮੈਂ ਆਇਆ ਸੀ, ਗੇੜਾ ਮਾਰ ਕੇ ਗਿਆ ਸੀ।
ਅੱਛਾ।
12-1 ਵਜੇ ਬਾਅਦ ਮੈਂ ਕੋਈ ਨਹੀਂ ਸੀ ਨੁਕਸਾਨ ਹੋਇਆ ਸੀ। ਮੈਂ ਆ ਕੇ ਵੇਖਿਆ 6 ਵਜੇ ਤੱਕ ਆਇਆ ਜਦੋਂ, ਉਦੋਂ ਮੈਂ ਫਿਰ ਵੇਖਿਆ ਜੀ ਭੇਡਾਂ ਮਰੀਆਂ ਪਈਆਂ ਸੀ।
ਕਿੰਨੀਆਂ ਕੁ ਭੇਡਾਂ ਮਰ ਗਈਆਂ?
ਇਹ ਭੱਜਾ ਜਾਨਵਰ ਹੈ ਜੀ।
ਅੱਛਾ, ਕਿੰਨਾ ਕੁ ਦਾ ਨੁਕਸਾਨ ਹੋ ਗਿਆ? ਨੁਕਸਾਨ ਕਿੰਨੇ ਕੁ ਦਾ ਹੋ ਗਿਆ?
ਇਹ ਹੋ ਗਿਆ ਜੀ 5-4 ਲੱਖ ਦਾ ਮੇਰਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਤੋਂ?
ਇਹ ਮੰਗ ਕਰਦਾ ਮੈਨੂੰ ਮੁਆਵਜ਼ਾ ਦਿੱਤਾ ਜਾਵੇ ਮੇਰਾ। ਮੇਰਾ ਨੁਕਸਾਨ ਹੈ, ਮੇਰੇ ਗਰੀਬ ਬੰਦੇ, ਮੇਰਾ ਤਾਂ ਆਹੀ ਕਾਰੋਬਾਰ ਚੱਲਦਾ ਸੀ ਮੇਰੇ ਕੋਲ, ਹੋਰ ਕੁਛ ਹੈ ਨਹੀਂ ਮੇਰੇ ਕੋਲ।
ਹੂੰ ਠੀਕ। ਡਾਕਟਰ ਸਾਹਿਬ, ਕੀ ਕਾਰਨ ਲੱਗਦਾ ਭੇਡਾਂ ਮਰਨ ਦਾ ਜੀ?
ਐਕਚੁਅਲੀ ਸਾਨੂੰ ਇਹ ਲੱਗ ਰਿਹਾ ਵਾ ਕਿ ਜਿਵੇਂ ਕਿਸੇ ਐਨੀਮਲ ਦਾ ਅਟੈਕ ਹੁੰਦਾ, ਕਿਉਂਕਿ ਸਾਰੇ ਹੀ ਐਨੀਮਲ ਆ ਜਿਹੜੇ ਉਹਨਾਂ ਤੇ ਇੰਜਰੀ ਮਾਰਕਸ ਹੈਗੇ ਨੇ।
ਠੀਕ ਹੈ।
ਸੋ ਜਿੰਨੇ ਵੀ ਮੈਂ ਐਨੀਮਲ ਡੈਥ ਹੋਈ ਆ, ਲਗਭਗ ਸਾਰੇ ਐਨੀਮਲ ਗੇਟ ਦੇ ਕੋਲ ਇਕੱਠੇ ਹੋਏ ਸੀ, ਇੱਕ ਦੂਜੇ ਦੇ ਉੱਤੇ ਪਏ ਹੋਏ ਸੀ ਜਦੋਂ ਅਸੀਂ ਸਵੇਰੇ ਆ ਕੇ ਵੇਖਿਆ।
ਠੀਕ ਹੈ। ਠੀਕ ਹੈ ਜੀ।
ਸੋ ਹੁਣ ਅਸੀਂ ਜਿਹੜਾ, ਕਿਉਂਕਿ ਪਹਿਲੀ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਜਿਹੜੇ ਬਚੇ ਹੋਏ ਨੇ, 25 ਦੇ ਕਰੀਬ ਐਨੀਮਲ ਬਚੇ ਹੋਏ ਨੇ, ਉਹਨਾਂ ਤੇ ਇੱਕ ਦੇ ਫ੍ਰੈਕਚਰ ਹੈ, ਦੋ ਤਿੰਨ ਦੇ ਜ਼ਖਮ ਨੇ ਕਾਫੀ ਵੱਡੇ ਜਿਨ੍ਹਾਂ ਨੂੰ ਟਾਂਕੇ ਲਾਉਣ ਦੀ ਜ਼ਰੂਰਤ ਹੈ, ਇੱਕ ਦੀ ਅੱਖ ਦੇ ਵਿੱਚ ਜ਼ਖਮ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਕੁਛ ਬੜੇ ਸ਼ੌਕ ਦੇ ਵਿੱਚ ਨੇ ਐਨੀਮਲ। ਸੋ ਸਾਡੀ ਟੀਮ ਲੱਗੀ ਹੈ, ਇੱਕ ਵਾਰੀ ਅਸੀਂ ਉਹਨਾਂ ਨੂੰ ਜਿਹੜਾ ਵਾ ਟ੍ਰੀਟਮੈਂਟ ਦੇ ਰਹੇ ਹਾਂ, ਜਿਹੜੀ ਟ੍ਰੀਟਮੈਂਟ ਦੇਣ ਤੋਂ ਬਾਅਦ ਫਿਰ ਅਸੀਂ ਜਿਹੜਾ ਨੈਕਸਟ ਸਟੈਪ ਦੇ ਵਿੱਚ ਪੋਸਟਮਾਰਟਮ ਵੱਲ ਆਵਾਂਗੇ।
ਠੀਕ ਠੀਕ ਹੈ। ਠੀਕ ਹੈ।
ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਸਕੇਗਾ ਫਾਈਨਲ ਰੀਜ਼ਨ ਕੀ ਆ ਵੀ ਕਿਸ ਕਰਕੇ ਐਨੀਮਲ ਦੀ ਡੈਥ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਕਿਹੜਾ ਲੱਗਦਾ ਸਰ ਐਨੀਮਲ, ਕਿਹੜਾ ਲੱਗਦਾ ਜੀ ਜਿਹਨੇ ਅਟੈਕ ਕੀਤਾ ਜੀ?
ਇਹ ਨਹੀਂ ਕੁਛ ਕਹਿ ਸਕਦੇ ਜੀ, ਕਿਉਂਕਿ ਸਾਨੂੰ ਇੱਕ ਜਗ੍ਹਾ ਤੇ ਫੁੱਟਪ੍ਰਿੰਟਸ ਲੱਗੇ ਨੇ, ਉਹ ਵਾਈਲਡ ਲਾਈਫ ਦੀ ਟੀਮ ਆਏਗੀ, ਉਹ ਦੇਖੇਗੀ ਵੀ ਕੁੱਤਾ ਹੈ ਜਾਂ ਕੋਈ ਹੋਰ ਜਾਨਵਰ ਲੱਗਦਾ, ਕਿਉਂਕਿ ਅਸੀਂ ਇਹਨੂੰ ਨਹੀਂ ਕਰ ਸਕਦੇ ਟੱਕਦੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਸਰ। ਕੀ ਰਿਪੋਰਟ ਬਣਾਈ ਹੈ ਜੀ ਤੁਸੀਂ? ਕਿਵੇਂ ਲੱਗਦਾ ਇਹ ਅਟੈਕ ਕਿਸੇ ਵਿਅਕਤੀ ਦਾ ਜਾਂ ਕੋਈ ਜਾਨਵਰ ਵਗੈਰਾ ਦਾ ਜੀ?
ਦੇਖਦੇ ਹਾਂ, ਹਾਲੀ ਤਾਂ ਜਿਹੜਾ ਇਹਨਾਂ ਦਾ ਮਾਲਕ ਹੈ ਉਹਨਾਂ ਦਾ ਆਪਾਂ ਬਿਆਨ ਲਿਖਿਆ ਹੈ, ਤੇ ਉਹਨੇ ਵੀ ਇਹ ਗੱਲ ਹੀ ਕਹੀ ਹੈ ਵੀ ਕੋਈ ਲੱਗਦਾ ਜਿਵੇਂ ਕਿਸੇ ਜਾਨਵਰ ਨੇ ਅਟੈਕ ਕੀਤਾ ਹੁੰਦਾ। ਬਾਕੀ ਡਾਕਟਰਾਂ ਦੀ ਟੀਮ ਆਈ ਹੋਈ ਹੈ, ਜੀਵ ਰੱਖਿਆ ਵਾਲੇ ਵੀ ਆਏ ਹੋਏ ਨੇ, ਤੇ ਜਿਵੇਂ ਇਹ ਆਪਾਂ ਨੂੰ ਕਿਹਾ ਰਿਪੋਰਟ ਦੇਣਗੇ ਪੋਸਟਮਾਰਟਮ ਕਰਕੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਜੀ। ਠੀਕ ਹੈ ਸਰ।
ਹਾਂਜੀ।